ਰਾਤ ਦੇ ਸਮੇਂ ਚੋਰ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੋਏ ਤੇ ਘਰ ਦੇ ਵਿੱਚ ਜਿੰਦਰਾ ਤੋੜ ਕੇ ਤਕਰੀਬਨ ਦਸ ਤੋਂ ਬਾਰਾਂ ਤੋਲੇ ਸੋਨਾ ਤੇ ਪੱਚੀ ਤੋਂ ਤੀਹ ਤੋਲੇ ਚਾਂਦੀ ਤੇ ਹੱਥ ਸਾਫ਼ ਕਰ ਗਏ। ਮਾਮਲਾ ਦਿੜਬਾ ਦਾ ਹੈ, ਜਿੱਥੇ ਕਿ ਖੇਤਾਂ ਦੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਕੁਝ ਚੋਰ ਰਾਤ ਮੌਕੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਕਮਰੇ ਦੇ ਦਰਵਾਜ਼ੇ ਤੋੜ ਕੇ ਅਲਮਾਰੀ ਵਿੱਚ ਪਏ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਕਰਕੇ ਲੈ ਗਏ ਤੇ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ ਤੇ ਉਹਨਾਂ ਇਨਸਾਫ ਦੀ ਮੰਗ ਕੀਤੀ ਹੈ।
ਸਰ, ਮੈਂ ਦਿੱਲੀ ਗਈ ਹੋਈ ਸੀ।
ਕਿੰਨਾ ਨੁਕਸਾਨ?
ਜਿਵੇਂ ਮੈਨੂੰ ਸਾਢੇ ਪੰਜ ਵਜੇ ਮੇਰੀ ਦਰਾਣੀ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਆ ਜਾ, ਚੋਰੀ ਹੋ ਗਈ ਹੈ, ਵੀ ਤੂੰ ਆ ਜਾ ਫਟਾਫਟ। ਤਾਂ ਮੈਂ ਸਰ ਉੱਥੋਂ ਜਦੀ ਚੱਲ ਪਈ ਹੈਗੀ ਹਾਂ। ਬਾ ਦੋ ਵਜੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਤਾਂ ਅਲਮਾਰੀਆਂ ਵਗੈਰਾ ਸਾਰੀਆਂ ਤੋੜੀਆਂ ਪਈਆਂ ਸੀਗੀਆਂ। ਜਦੋਂ ਮੈਂ ਆਪਣਾ ਸੋਨਾ ਵਗੈਰਾ ਦੇਖਿਆ, ਉਹ ਵੀ ਨਹੀਂ ਹੈਗਾ ਸੀਗਾ, ਔਰ ਚਾਂਦੀ ਵਗੈਰਾ ਵੀ ਸੀਗੀ, ਉਹ ਵੀ ਨਹੀਂ ਹੈਗੀ।
ਕੀ ਕੁਛ ਸੀਗਾ ਗੋਲਡ ਦੇ ਆਏ
ਗੋਲਡ ਦੇ ਵਿੱਚ ਸਰ ਹਾਰ ਸੀਗੇ, ਚੈਨਾਂ ਸੀਗੀਆਂ, ਅੰਗੂਠੀਆਂ ਸੀਗੀਆਂ, ਕਮ ਸੇ ਕਮ ਨੌ ਤੋਲੇ, ਨੌ ਤੋਂ ਬਾਰਾਂ ਤੋਲੇ ਦਾ ਸਮਾਨ ਸੀ। ਚਾਂਦੀ ਦਾ ਹੈਗਾ ਸੀ ਤੀਹ ਕੁ ਤੋਲੇ ਚਾਂਦੀ ਸੀਗੀ। ਸਰ, ਉਹਨਾਂ 'ਚੋਂ ਕੁਛ ਵੀ ਨਹੀਂ, ਪਰਸ ਖਾਲੀ ਕਰ ਕਰਕੇ ਸਿੱਟੇ ਪਏ ਨੇ ਜੀ ਸਾਰੇ।
ਸਾਰਾ ਸਮਾਨ ਲੈ ਗਏ ਜੀ?
ਹਾਂਜੀ, ਸਾਰਾ ਸਮਾਨ ਲੈ ਗਏ।
ਕੋਈ ਕਾਰਵਾਈ ਪੁਲਿਸ ਵੱਲੋਂ ਹੋ ਰਹੀ ਹੈ ਜੀ?
ਸਰ, ਕਾਰਵਾਈ ਨਹੀਂ ਹੋ ਰਹੀ ਹੈਗੀ। ਮੈਂ ਅੱਜ ਵੀ ਫੋਨ ਕਰਿਆ ਸੀਗਾ ਤਾਂ ਉਹ ਬਸ ਐਂ ਕਹਿ ਰਹੇ ਨੇ ਅਸੀਂ ਲੱਗ ਰਹੇ ਹਾਂ ਜੀ, ਕਰਾਂਗੇ ਜੀ। ਮੈਨੂੰ ਇੱਕ ਸ਼ੱਕ ਦੇ ਆਧਾਰ 'ਤੇ ਮੈਂ ਕਿਹਾ ਸੀ ਵੀ ਉਹਨੂੰ ਫੜਿਆ ਜਾਵੇ, ਉਹ ਵੀ ਸਰ ਚੱਕਿਆ ਨਹੀਂ ਹੈਗਾ ਉਹਨਾਂ ਨੂੰ ਵੀ।
ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਚੋਰੀ ਹੋਈ ਹੈਗੀ। ਇੱਧਰ ਮੇਨ ਗੇਟ ਦੇ ਵਿੱਚ ਦੀ ਤੋੜ ਕੇ ਕੁੰਡੀਆਂ ਆਏ ਨੇਗੇ, ਲੋਕ ਲੱਗੇ ਹੋਏ ਸੀਗੇ, ਲੋਕ ਤੋੜੇ ਨੇਗੇ। ਉਹ ਦੂਜੇ ਕਮਰੇ ਦੇ ਵਿੱਚੋਂ ਸੋਨਾ ਅਤੇ ਚਾਂਦੀ ਲੈ ਗਏ ਸਾਰਾ ਚੱਕ ਕੇ। ਤਕਰੀਬਨ ਹੋਊਗਾ ਦਸ ਬਾਰਾਂ ਤੋਲੇ ਸੋਨਾ, ਪੱਚੀ ਤੀਹ ਤੋਲੇ ਹੋਊਗੀ ਚਾਂਦੀ। ਉੱਥੋਂ ਚਾਂਦੀ ਉਹ ਚੱਕੀ ਹੈ ਜੀ, ਪੇਟੀਆਂ ਤੋੜੀਆਂ ਨੇਗੀਆਂ, ਪੇਟੀਆਂ ਤੋੜ ਕੇ ਆਹ ਅਲਮਾਰੀਆਂ ਤੋੜੀਆਂ ਨੇ ਲੋਹੇ ਦੀਆਂ, ਰਾੜਾਂ ਪਾਈਆਂ ਕੀ ਪਾਈਆਂ ਨੇ ਉਹਨਾਂ ਨੇ, ਇਹ ਤੋੜ ਕੇ ਜੀ ਉਹ ਦੂਜੇ ਕਮਰੇ 'ਚ ਵਗ ਚਲੇ ਗਏ। ਦੂਜੇ ਕਮਰੇ ਦੇ ਵਿੱਚ ਵੀ ਸਾਰਾ ਫਰੋਲਾ ਫਰਾਲੀ ਕੀਤੀ ਹੈ। ਨਗਦ ਅਸੀਂ ਖੈ ਖੇਤ ਦੇ ਵਿੱਚ ਰਹਿੰਦੇ ਹਾਂ, ਅਸੀਂ ਪੈਸੇ ਘਰੇ ਰੱਖਦੇ ਨਹੀਂ ਹੈਗੇ, ਤਾਂ ਕਰਕੇ ਪੈਸਿਆਂ ਦਾ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਸੋਨਾ ਸਾਰਾ ਚਲਾ ਗਿਆ, ਚਾਂਦੀ ਸਾਰੀ ਚਲੀ ਗਈ। ਆਹ ਕਮਰੇ ਦੇ ਵਿੱਚ ਅਸੀਂ ਪਏ ਸੀਗੇ ਸਾਰਾ ਪ- ਪਰਿਵਾਰ, ਕਿਉਂਕਿ ਲਾਈਟ ਚਲੀ ਗਈ ਸੀ ਉੱਦਣ ਅਤੇ ਅਸੀਂ ਵੀ ਸਾਨੂੰ ਐਂ ਸੀ ਇਨਵਰਟਰ ਨਾ ਡਾਊਨ ਹੋ ਜੇ ਇੱਕ, ਇਸੇ ਕਰਕੇ ਅਸੀਂ ਇੱਕ ਕਮਰੇ ਦੇ ਵਿੱਚ ਪੱਖਾ ਲਾ ਕੇ ਪਏ ਸੀਗੇ।
ਰਾਤ ਦੀ ਘਟਨਾ ਹੈ ਸਾਰੀ?
ਰਾਤ ਦੀ ਘਟਨਾ ਸਰ। ਅਤੇ ਫਿਰ ਉਹਦੇ ਵਿੱਚ ਅਸੀਂ ਪਏ ਹਾਂ ਜਦੋਂ ਰਾਤ ਨੂੰ, ਵੈਸੇ ਨੀਂਦ ਤਾਂ ਛੇਤੀ ਆਉਂਦੀ ਨਹੀਂ, ਦਸ ਗਿਆਰਾਂ ਤਾਂ ਅਸੀਂ ਊਈਂ ਪਏ ਹਾਂ ਵੱਜ ਗਏ। ਉਦੋਂ ਬਾਅਦ 'ਚ ਪਤਾ ਨਹੀਂ ਕਿਵੇਂ ਨੀਂਦ ਆਈ ਹੈ ਜਾਂ ਤਾਂ ਸਾਨੂੰ ਕੁਛ ਸੰਘਾਇਆ ਗਿਆ, ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਆ ਉਹ ਸਰ, ਕਿਉਂਕਿ ਸਾਡਾ ਪਰਲਾ ਗੇਟ ਖੁੱਲ੍ਹਾ ਸੀਗਾ, ਜਾਲੀ ਵਾਲਾ ਵੀ ਖੁੱਲ੍ਹਾ ਸੀ ਅਤੇ ਦੂਜਾ ਉਹ ਖੁੱਲ੍ਹਾ ਸੀ ਸਾਡਾ ਹਵਾ ਆਉਣ ਨੂੰ, ਅਤੇ ਅਸੀਂ ਫਿਰ ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਤਾਂ ਪੰਜ ਵਜੇ ਉੱਠ ਕੇ ਜਦੋਂ ਅਸੀਂ ਮੱਝਾਂ ਮੁੱਝਾਂ ਬੰਨ੍ਹਣ ਲੱਗੇ, ਚਾਹ ਕਰਕੇ ਅੰਦਰ ਵੜਨ ਲੱਗੇ, ਫਿਰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੈਗਾ, ਕਿੰਨੀ ਕੀਮਤ ਦਾ ਨੁਕਸਾਨ ਹੈ?
ਅੱਠ ਦਸ ਲੱਖ ਦਾ ਤਾਂ ਹੈਗਾ ਹੀ ਨੁਕਸਾਨ ਜੀ।
ਉਧਰ ਪੁਲਿਸ ਮੁਖੀ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਬਿਆਨਾਂ ਦੇ ਆਧਾਰ ਤੇ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਵੀ ਦਰਜ ਕੀਤਾ ਜਾ ਚੁੱਕਿਆ ਹੈ ਤੇ ਛੇਤੀ ਹੀ ਚੋਰਾਂ ਨੂੰ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਏਗਾ।
ਮਿਤੀ ਪੰਜ ਤੇ ਛੇ ਦੀ ਰਾਤ ਨੂੰ ਇੱਥੇ ਚੋਰੀ ਹੋਈ ਹੈ, ਜਿੱਥੇ ਸਿਮਰਨਜੀਤ ਕੌਰ ਲੇਡੀ ਜੋ ਆਪਣੇ ਪੇਕੇ ਦਿੱਲੀ ਗਈ ਹੋਈ ਸੀ, ਜਿਸ ਨੂੰ ਉਹਦੀ ਦਰਾਣੀ ਨੇ ਦੱਸਿਆ ਛੇ ਤਰੀਕ ਨੂੰ ਕਿ ਵੀ ਉਹਦੇ ਕਮਰੇ ਦੇ ਜਿੰਦੇ ਟੁੱਟੇ ਹੋਏ ਨੇ। ਜਦੋਂ ਉਹਨੇ ਆਣ ਕੇ ਦੇਖਿਆ ਤਾਂ ਉਹਦੇ ਦਸ ਤੋਲੇ ਸੋਨਾ ਤੇ ਚਾਂਦੀ ਉਹ ਚੋਰੀ ਹੋਏ ਹੋਏ ਸੀ, ਜਿਸ ਤੇ ਸਿਮਰਨਜੀਤ ਕੌਰ ਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਤੇ ਅਗਲੇ ਸੁਰਾਗ ਅਸੀਂ ਸੀ ਸੀ ਟੀ ਵੀ ਵਗੈਰਾ ਕੈਮਰੇ ਚੈੱਕ ਕਰ ਰਹੇ ਹਾਂ ਤੇ ਜਲਦੀ ਚੋਰਾਂ ਨੂੰ ਟ੍ਰੇਸ ਕਰ ਲਿਆ ਜਾਏਗਾ।
ਇਹ ਅਨਨੋਨ ਬੰਦੇ ਦੇ ਖਿਲਾਫ ਕੀਤੀ ਗਈ ਹੈ?
ਹਾਂਜੀ, ਅਨਨੋਨ ਬੰਦੇ ਦੇ ਖਿਲਾਫ ਹੋਈ ਹੈ।
ਇਹ ਕੋਈ ਸੀਸੀਟੀਵੀ ਚੈਕਿੰਗ ਕੀਤੀ ਗਈ ਹੈ, ਕੁਝ ਮਿਲੇ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ, ਸਾਨੂੰ ਕੁਝ ਕਲੂ ਮਿਲੇ ਨੇ, ਅਸੀਂ ਉਹ ਬਾਅਦ ਚ ਦੱਸਾਂਗੇ ਤੁਹਾਨੂੰ ਜਦੋਂ ਟ੍ਰੇਸ ਹੋ ਗਿਆ ਤੇ ਤਫਤੀਸ਼ ਜਾਰੀ ਹੈ ਸਾਡੀ।
ਮਤਲਬ ਜੀ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਸ਼ੱਕ ਵੀ ਹੈਗੀ ਹੈ, ਉਹਨਾਂ ਦਾ ਵੀ ਨਾਮ ਦਿੱਤਾ ਗਿਆ ਤੁਹਾਨੂੰ?
ਹਾਂ, ਉਹਦੀ ਵੀ ਅਸੀਂ ਲੇਡੀਜ਼ ਦਾ ਉਹਨਾਂ ਦੇ ਨੌਕਰਾਣੀ ਸੀ ਜਿਹਨੂੰ ਉਹਦੇ ਦਿੱਲੀ ਜਾਣ ਬਾਰੇ ਪਤਾ ਸੀ ਤੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂ।
ਕੋਈ ਮਿਲੇ ਨਹੀਂ ਜੀ ਉਹਨਾਂ ਦੇ ਬੰਦੇ ਟ੍ਰੇਸ ਕੀਤੇ ਨੇ?
ਨਹੀਂ, ਅਸੀਂ ਅਜੇ ਉਹਦਾ ਫਿਰ ਟੈਕਨੀਕਲੀ ਤੌਰ ਤੇ ਚੈੱਕ ਕਰ ਰਹੇ ਹਾਂ।
Jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।